ਉਹਦੇ ਜਿੰਨੇ ਮੇਰੇ ਏਰੀਏ ਦੇ ਵਿੱਚ ਬੇਸਮੈਂਟਾਂ ਦੇ ਵਿੱਚ ਜਾਂ ਇਲੀਗਲ ਬਿਲਡਿੰਗਾਂ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ ਆ, ਕੋਈ ਐਮਰਜੈਂਸੀ ਡੋਰ ਨਹੀਂ ਹੈਗਾ, ਇਮੀਡੀਏਟ ਉਹਨਾਂ ਦਾ ਅਸੀਂ ਸਰਵੇ ਕਰਾ ਰਹੇ ਹਾਂ। ਕਾਰਪੋਰੇਸ਼ਨ ਦੀ ਨਾਲ ਬਿਲਡਿੰਗ ਬ੍ਰਾਂਚ ਹੋਏਗੀ। ਜਦੋਂ ਬਿਲਡਿੰਗ ਬਣਦੀ ਆ ਜਾਂ ਤਾਂ ਉਦੋਂ ਹੀ ਰੋਕਿਆ ਜਾਵੇ, ਜਦੋਂ ਬਣ ਜਾਂਦੀ ਹੈ, ਤਿਆਰ ਹੋ ਜਾਂਦੀ, ਲੋਕੀ ਉੱਥੇ ਰਹਿਣ ਲੱਗ ਜਾਂਦੇ ਨੇ, ਫਿਰ ਤੁਸੀਂ ਕਦੇ ਸੀਲ ਲਾ ਜਾਂਦੇ ਹੋ ਤੇ ਕਦੇ ਤੁਸੀਂ ਫਿਰ ਬੁਲਡੋਜ਼ਰ ਲੈ ਜਾਂਦੇ ਹੋ, ਕਾਲਾ ਪੀਲਾ ਪੰਜਾ ਲੈ ਜਾਂਦੇ ਹੋ। ਇਹ ਬਿਲਕੁਲ ਗਲਤ ਗੱਲ ਆ। ਜਿਹਦੀ ਟੈਨਿਓਰ 'ਚ ਗਲਤ ਬਿਲਡਿੰਗ ਬਣੀ ਆ, ਉਹ ਅਫਸਰ ਦੇ ਉੱਤੇ ਕਾਰਵਾਈ ਕਾਨੂੰਨੀ ਹੋਣੀ ਚਾਹੀਦੀ ਹੈ। ਕਾਰਪੋਰੇਸ਼ਨ ਦੀ ਨਾਲ ਬਿਲਡਿੰਗ ਬ੍ਰਾਂਚ ਹੋਏਗੀ, ਡੀਸੀ ਮੈਡਮ ਨਾਲ ਵੀ ਗੱਲ ਹੋਈ ਤੇ ਕਮਿਸ਼ਨਰ ਸਾਹਿਬ ਨਾਲ ਹੁਣ ਮੈਂ 1 ਵਜੇ ਮੇਰੀ ਮੀਟਿੰਗ ਆ, ਮੈਂ ਕਰਨ ਜਾ ਰਿਹਾ, ਜਿਹਦੇ ਵਿੱਚ ਕਿ ਖਾਸ ਤੌਰ ਤੇ ਜਿੰਨੇ ਸਾਡੇ ਬੱਚੇ ਜਿੱਥੇ ਜਿੱਥੇ ਜਿਹੜੇ ਜਿਹੜੇ ਟਿਊਸ਼ਨ ਸੈਂਟਰ 'ਚ ਪੜ੍ਹਨ ਜਾਂਦੇ ਆ, ਉਹ ਬਿਲਡਿੰਗਾਂ ਨੂੰ ਇਮੀਡੀਏਟ ਚੈੱਕ ਕਰਾਵਾਂਗੇ ਔਰ ਜਿੱਥੇ ਸਾਨੂੰ ਲੱਗਿਆ ਵੀ ਕੋਈ ਬਿਲਡਿੰਗ ਇਲੀਗਲ ਜਾਂ ਉਹ ਅਲੱਗ ਗੱਲ ਹੈ ਇਲੀਗਲ ਵਾਲੀ, ਮਤਲਬ ਵੀ ਜਿਹਦੇ ਨਾਲ ਕੋਈ ਜਾਨੀ ਨੁਕਸਾਨ ਹੋਣ ਦਾ ਡਰ ਆ, ਇਮੀਡੀਏਟ ਉਹਨੂੰ ਸੀਲ ਕਰਾਓ।
ਦਿੱਲੀ ਬੇਸਮੈਂਟ ਵਿੱਚ ਹੋਏ ਹਾਦਸੇ ਤੋਂ ਬਾਅਦ ਹੁਣ Ludhiana ਪ੍ਰਸ਼ਾਸਨ ਜਾਗਿਆ। ਕੁਝ ਦਿਨ ਪਹਿਲਾਂ ਦਿੱਲੀ ਵਿੱਚ ਇੱਕ ਹਾਦਸਾ ਵਾਪਰਿਆ ਸੀ, ਜਿੱਥੇ ਬੇਸਮੈਂਟ 'ਚ ਸੀਵਰੇਜ ਦਾ ਪਾਣੀ ਭਰਨ ਦੇ ਨਾਲ ਤਿੰਨ ਵਿਦਿਆਰਥਣਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਨੋਟਿਸ ਲੈਂਦੇ ਹੋਏ Ludhiana ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸਨ। Ludhiana ਵਿੱਚ ਉਹਨਾਂ ਹਲਕੇ ਦੀਆਂ ਜਿਹੜੀਆਂ ਵੀ ਬੇਨਿਯਮੀ ਨਾਲ ਬੇਸਮੈਂਟਾਂ ਬਣੀਆਂ ਨੇ, ਉਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਸੀ। ਦੱਸ ਦਈਏ ਕਿ ਉਹਨਾਂ ਕਿਹਾ ਕਿ ਇਹ ਹਾਦਸੇ ਨਾ ਵਾਪਰਨ, ਇਸ ਦੇ ਲਈ ਉਹਨਾਂ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ। ਉਹਨਾਂ ਨੇ ਇਹ ਵੀ ਗੱਲ ਮੰਨੀ ਕਿ ਗੈਰ ਕਾਨੂੰਨੀ ਇਮਾਰਤਾਂ ਦੇ ਨਿਰਮਾਣ ਦੇ ਵਿੱਚ ਉਸ ਸਮੇਂ ਦੀ ਮੌਜੂਦਾ ਅਫਸਰਸ਼ਾਹੀ ਜ਼ਿੰਮੇਵਾਰ ਸੀ। ਉਹਨਾਂ ਨੇ ਕਿਹਾ ਕਿ ਅਜਿਹੇ ਹਾਦਸੇ ਨਾ ਵਾਪਰਨ, ਇਸ ਦੇ ਲਈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਦੇਸ਼ ਦੇਣਗੇ ਕਿ ਗੈਰ ਕਾਨੂੰਨੀ ਤੌਰ ਤੇ ਬਣੀਆਂ ਬੇਸਮੈਂਟਾਂ ਇਮਾਰਤਾਂ ਖਿਲਾਫ ਕਾਰਵਾਈ ਕੀਤੀ ਜਾਵੇ। ਹੋਰ ਕੀ ਕਿਹਾ, ਆਓ ਸੁਣਦੇ ਹਾਂ। Ludhiana Live ਦੇ ਲਈ ਸੁਰਿੰਦਰ ਸੋਨੀ ਦੀ।
ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਹੈ, ਤਾਂ Ludhiana 'ਚ ਤੁਹਾਡੇ ਹਲਕੇ 'ਚ ਵੀ ਕਾਫੀ ਬੇਸਮੈਂਟ ਹੈਗੀਆਂ, ਟਿਊਸ਼ਨ ਸੈਂਟਰ ਨੇ।
ਬਿਲਕੁਲ, ਮੈਂ ਬਹੁਤ ਅੱਛਾ ਤੁਸੀਂ ਇੱਕ ਇਹ ਜ਼ਰੂਰੀ, ਮਤਲਬ ਅੱਜ ਦੀ ਲੋੜ ਵਾਸਤੇ ਤੁਸੀਂ ਇਹ ਕੁਐਸਚਨ ਪੁੱਛਿਆ। ਉਹਦੇ ਵਾਸਤੇ ਮੈਂ ਮਾਨਯੋਗ ਡੀਸੀ ਸਾਹਿਬਾਂ ਨਾਲ ਸਵੇਰੇ ਅੱਜ ਕੀਤੀ ਹੈ ਗੱਲ ਤੇ ਉਹਦੇ ਜਿੰਨੇ ਮੇਰੇ ਏਰੀਏ ਦੇ ਵਿੱਚ ਬੇਸਮੈਂਟਾਂ ਦੇ ਵਿੱਚ ਜਾਂ ਇਲੀਗਲ ਬਿਲਡਿੰਗਾਂ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ ਆ, ਕੋਈ ਐਮਰਜੈਂਸੀ ਡੋਰ ਨਹੀਂ ਹੈਗਾ, ਇਮੀਡੀਏਟ ਉਹਨਾਂ ਦਾ ਅਸੀਂ ਸਰਵੇ ਕਰਾ ਰਹੇ ਹਾਂ। ਕਾਰਪੋਰੇਸ਼ਨ ਦੀ ਨਾਲ ਬਿਲਡਿੰਗ ਬ੍ਰਾਂਚ ਹੋਏਗੀ, ਡੀਸੀ ਮੈਡਮ ਨਾਲ ਵੀ ਗੱਲ ਹੋਈ ਤੇ ਕਮਿਸ਼ਨਰ ਸਾਹਿਬ ਨਾਲ ਹੁਣ ਮੈਂ 1 ਵਜੇ ਮੇਰੀ ਮੀਟਿੰਗ ਆ, ਮੈਂ ਕਰਨ ਜਾ ਰਿਹਾ, ਜਿਹਦੇ ਵਿੱਚ ਕਿ ਖਾਸ ਤੌਰ ਤੇ ਜਿੰਨੇ ਸਾਡੇ ਬੱਚੇ ਜਿੱਥੇ ਜਿੱਥੇ ਜਿਹੜੇ ਜਿਹੜੇ ਟਿਊਸ਼ਨ ਸੈਂਟਰ 'ਚ ਪੜ੍ਹਨ ਜਾਂਦੇ ਆ, ਉਹ ਬਿਲਡਿੰਗਾਂ ਨੂੰ ਇਮੀਡੀਏਟ ਚੈੱਕ ਕਰਾਵਾਂਗੇ ਔਰ ਜਿੱਥੇ ਸਾਨੂੰ ਲੱਗਿਆ ਵੀ ਕੋਈ ਬਿਲਡਿੰਗ ਇਲੀਗਲ ਜਾਂ ਉਹ ਅਲੱਗ ਗੱਲ ਹੈ ਇਲੀਗਲ ਵਾਲੀ, ਮਤਲਬ ਵੀ ਜਿਹਦੇ ਨਾਲ ਕੋਈ ਜਾਨੀ ਨੁਕਸਾਨ ਹੋਣ ਦਾ ਡਰ ਆ, ਇਮੀਡੀਏਟ ਉਹਨੂੰ ਸੀਲ ਕਰਾਵਾਂਗੇ।
ਐਮਐਲਏ ਸਾਹਿਬ, ਜ਼ਿਆਦਾਤਰ ਤੁਹਾਡੇ ਹਲਕੇ ਦੇ ਵਿੱਚ ਟਿਊਸ਼ਨ ਸੈਂਟਰ ਆ, ਫਾਇਰ ਦੀ ਉੱਥੇ ਕੋਈ ਫੈਸਿਲਿਟੀ ਨਹੀਂ ਹੈਗੀ ਕਿ ਮਤਲਬ
ਅੱਜ ਹੀ ਮੇਰੀ ਕਮਿਸ਼ਨਰ ਸਾਹਿਬ ਨਾਲ ਇਸ ਮਸਲੇ ਤੇ ਸਵੇਰੇ ਫੋਨ ਤੇ ਗੱਲ ਹੋਈ ਆ, ਪਰ ਹੁਣ ਮੈਂ ਫਿਜ਼ੀਕਲੀ ਮਿਲ ਕੇ ਉਹਨਾਂ ਨੂੰ ਇਸ ਤੋਂ ਬਾਅਦ, ਤੁਹਾਡੇ ਤੋਂ ਬਾਅਦ ਮੈਂ ਮੈਂ ਬਿਲਕੁਲ ਸਾਰੇ ਜਿੰਨੇ ਸਰਵੇ ਅੱਜ ਤੋਂ ਹੀ, ਅੱਜ ਤੋਂ ਨਹੀਂ ਤਾਂ ਕੱਲ੍ਹ ਤੋਂ ਸ਼ੁਰੂ ਹੋ ਜਾਣੇ ਆ।
ਚੈਕਿੰਗ ਕੀਤੀ ਜਾਊ?
ਜਿੰਨੀਆਂ ਟਿਊਸ਼ਨ ਮਾਰਕੀਟ ਹੋ ਗਈ ਆਪਣੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਜਿਹੜੀ ਹੈਗੀ ਹੈ, ਸਰਾਭਾ ਨਗਰ ਹੋ ਗਿਆ, ਫਿਰੋਜ਼ ਗਾਂਧੀ ਮਾਰਕੀਟ ਹੋ ਗਿਆ, ਕਿਚਲੂ ਨਗਰ ਹੋ ਗਿਆ, ਰਿਸ਼ੀ ਨਗਰ ਹੋ ਗਿਆ, ਜਿੱਥੇ ਇੱਥੇ ਟਿਊਸ਼ਨ ਹੱਬ ਨੇ, ਸਾਡੇ ਸਟੱਡੀ ਹੱਬਸ ਨੇ, ਉੱਥੇ ਪ੍ਰੋਪਰ ਕਾਰਪੋਰੇਸ਼ਨ ਦੇ ਆਫੀਸਰਸ ਔਰ ਡੀਸੀ ਬ੍ਰਾਂਚ ਦੇ ਆਫਿਸ ਔਰ ਫਾਇਰ ਬ੍ਰਿਗੇਡ ਦੇ ਸਾਰੀ ਪੂਰਾ ਕੁਨਬਾ ਜਾਏਗਾ, ਪੂਰੀ ਬਿਲਡਿੰਗ ਚੈੱਕ ਕਰੇਗਾ ਵੀ ਸੇਫਟੀ ਵਾਈਜ਼, ਕਿਉਂਕਿ ਅੱਗੋਂ ਆਉਣ ਵਾਲਾ ਟਾਈਮ ਬੜਾ, ਮੈਨੂੰ ਜੋ ਪਤਾ ਲੱਗਿਆ ਮੌਸਮ ਵਿਭਾਗ ਤੋਂ ਵੀ ਫਲੱਡਸ ਆਉਣ ਦੀ ਵੀ ਹੈ ਵੀ ਪਾਣੀ ਜ਼ਿਆਦਾ ਆ ਸਕਦਾ।
ਸਰ, ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕੀਤੀ ਕਿ ਹੁਣ ਜਿਹੜੀ ਇਹ ਚੈਕਿੰਗ ਕੀਤੀ ਜਾਊਗੀ, ਪਰ ਜਦੋਂ ਬਣਦੀਆਂ ਨੇ ਬਿਲਡਿੰਗਾਂ ਉਦੋਂ ਬੇਨਿਯਮੀਆਂ ਹੁੰਦੀਆਂ ਨੇ।
ਬਿਲਕੁਲ ਹੁੰਦੀਆਂ ਨੇ, ਉਹਦੇ ਜ਼ਿੰਮੇਵਾਰ ਦੇਖੋ ਸਿੱਧੇ ਤੌਰ ਤੇ ਕਾਰਪੋਰੇਸ਼ਨ ਦੇ ਅਫਸਰ ਹੁੰਦੇ ਆ। ਇੱਕ ਦਿਨ 'ਚ ਕੋਈ ਬਿਲਡਿੰਗ ਬਣਦੀ ਨਹੀਂ ਔਰ ਨਾਮ ਬਦਨਾਮ ਹੁੰਦਾ ਤੁਹਾਡੇ ਸਾਡੇ ਵਰਗਿਆਂ ਦਾ। ਜਦੋਂ ਬਿਲਡਿੰਗ ਬਣਦੀ ਆ ਜਾਂ ਤਾਂ ਉਦੋਂ ਹੀ ਰੋਕਿਆ ਜਾਵੇ, ਜਦੋਂ ਬਣ ਜਾਂਦੀ ਹੈ, ਤਿਆਰ ਹੋ ਜਾਂਦੀ ਹੈ, ਲੋਕੀ ਉੱਥੇ ਰਹਿਣ ਲੱਗ ਜਾਂਦੇ ਨੇ, ਫਿਰ ਤੁਸੀਂ ਕਦੇ ਸੀਲ ਲਾ ਜਾਂਦੇ ਹੋ ਤੇ ਕਦੇ ਤੁਸੀਂ ਫਿਰ ਬੁਲਡੋਜ਼ਰ ਲੈ ਜਾਂਦੇ ਹੋ, ਕਾਲਾ ਪੀਲਾ ਪੰਜਾ ਲੈ ਜਾਂਦੇ ਹੋ। ਇਹ ਬਿਲਕੁਲ ਗਲਤ ਗੱਲ ਆ। ਜਿਹਦੀ ਟੈਨਿਓਰ 'ਚ ਗਲਤ ਬਿਲਡਿੰਗ ਬਣੀ ਆ, ਉਹ ਅਫਸਰ ਦੇ ਉੱਤੇ ਕਾਰਵਾਈ ਕਾਨੂੰਨੀ ਹੋਣੀ ਚਾਹੀਦੀ ਹੈ।
ਜਿਹੜੀ ਤੁਹਾਡੇ ਹਲਕੇ 'ਚ ਬਣ ਰਹੀਆਂ ਨੇ, ਉਹਦੇ ਤੇ ਕਾਰਵਾਈ?
ਬਿਲਕੁਲ, ਜਿਹੜੀ ਬਿਲਕੁਲ ਮੈਂ ਉੱਧਰ ਜਿੱਦਣ ਵਿਧਾਨ ਸਭਾ ਕਮੇਟੀ ਸੀ, ਮੈਂ ਉੱਦਣ ਵੀ ਕਮਿਸ਼ਨਰ ਸਾਹਿਬ ਨੂੰ ਨੋਟ ਕਰਾਇਆ, ਜਦੋਂ ਮੈਨੂੰ ਪੁੱਛਿਆ ਗਿਆ ਜਨਹਿਤੈਸ਼ੀ ਵੱਲੋਂ ਕਿ ਵੀ ਕੋਈ ਬਿਲਡਿੰਗ ਬਾੜੇਵਾਲ ਬਣਦੀ ਆ, ਮੈਂ ਕਿਹਾ ਇਹਨੂੰ ਫੌਰੀ ਤੌਰ ਤੇ ਚੈੱਕ ਕਰੋ। ਮੈਂ ਕਿਹਾ ਕੋਈ ਗੱਲ ਨਹੀਂ।
ਐਮਐਲਏ ਸਾਹਿਬ, ਇੱਕ ਹਫ਼ਤੇ ਦਾ ਸਮੇਂ ਹੋ ਗਿਆ ਦਿੱਲੀ ਦੇ ਵਿੱਚ ਇਸ ਹਾਦਸੇ ਨੂੰ, ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਧਿਆਨ ਚ ਆਇਆ, ਅਸੀਂ ਜਾਵਾਂਗੇ, ਲੱਗਦਾ?
ਨਹੀਂ, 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 ਇੱਦਾਂ ਨਹੀਂ ਹੈਗਾ। ਦੇਖੋ, ਸਾਡੇ ਧਿਆਨ 'ਚ ਹੈਗਾ ਵੀ ਛੁੱਟੀਆਂ ਸੀ, ਸ਼ਨੀ ਐਤਵਾਰ ਦੀ ਛੁੱਟੀ ਸੀ, ਸੁਣ ਲਓ। ਉਸ ਤੋਂ ਪਹਿਲਾਂ ਕਮਿਸ਼ਨਰ ਸਾਹਿਬ ਇੱਥੇ ਹੈ ਨਹੀਂ ਸੀ, ਪਤਾ ਕਰ ਲਓ, ਰਿਕਾਰਡ ਚੈੱਕ ਕਰ ਲਓ। ਚੰਡੀਗੜ੍ਹ ਗਏ ਸੀ ਇੱਕ ਦਿਨ, ਫਿਰ ਉਹ ਉਹਨਾਂ ਦੀ ਸ਼ਹਾਦਤ ਸੀਗੀ ਇੱਥੇ ਆਪਣੇ ਕੀ ਕਹਿੰਦੇ ਜਲੰਧਰ, ਕੱਲ੍ਹ ਚੈੱਕ ਕਰ ਸਕਦੇ ਹੋ, ਕੱਲ੍ਹ ਜਲੰਧਰ ਸੀਗੇ ਉਹ, ਠੀਕ ਹੈ। ਇਸ ਕਰਕੇ ਆਫੀਸਰ ਟੇਬਲ ਤੇ ਬੈਠੇਗਾ ਤਾਂ ਹੀ ਗੱਲ ਹੁੰਦੀ ਹੈ ਨਾ। ਫੋਨ ਤੇ ਉਹਨਾਂ ਨਾਲ ਗੱਲ ਹੋ ਚੁੱਕੀ ਆ, ਪਰ ਫਿਜ਼ੀਕਲੀ ਅੱਜ ਮਿਲ ਕੇ ਵਿਸਤਾਰਪੂਰਵਕ।
ਅੱਜ ਐਕਸ਼ਨ ਚ?
ਬਿਲਕੁਲ ਐਕਸ਼ਨ ਮੋਡ 'ਚ ਆ, ਤੁਸੀਂ ਬੇਸ਼ੱਕ ਆ ਜਾਓ ਉੱਥੇ ਘੰਟੇ ਤੱਕ।
ਠੀਕ ਹੈ।